ਹੁਣ ਇਹਨਾਂ ਦਾ ਦਾ ਕੋਈ ਫਰਕ ਨਹੀਂ। ਧੰਨਵਾਦ ਵੀਰੇ। ਉਤਰੇ ਤੇ ਤੇ ਬਾਈ ਮੈਨੂੰ ਸਾਥੀ ਮਿਲ ਗਿਆ ਇੱਕ ਸਰਹੰਦ ਤੋਂ ਆ ਬਾਈ। ਬਾਈ ਇਹ ਆ ਇੱਕ ਨੀਚੇ ਦਾ, ਇਹ ਗੁਰਦੁਆਰੇ ਦੇ ਕੋਲੇ ਆ। ਕਰਤਾ ਬਾਈ ਸਾਰਾ ਮੌਸਮ ਖਰਾਬ, ਚਿੱਟਾ ਚਿੱਟਾ ਹੋ ਗਿਆ ਸਾਰਾ ਏ ਟੂ ਜ਼ੈਡ। ਠੀਕ ਆ, ਆਪਾਂ ਉੱਪਰ ਆ ਗਏ ਹੁਣ। ਉਹ ਡਿਸਪੈਂਸਰੀ ਆ ਬਾਈ, ਠੀਕ ਹੈ। ਤੇ ਇੱਧਰ ਫੋਟੋ ਸ਼ੂਟ ਚੱਲ ਰਿਹਾ ਇਹਨਾਂ ਦਾ। ਬਸ ਚੱਲੀਏ, ਸਾਢੇ ਦਸ ਹੋ ਚੱਲੇ ਆ। ਠੀਕ ਹੈ ਜੀ, ਟਾਈਮ ਨਾਲ ਨਿਕਲੀਏ, ਟਾਈਮ ਨਾਲ ਪਹੁੰਚੂਗੇ। ਬਾਕੀ ਆ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਇੱਧਰ ਗੁਰਦੁਆਰਾ ਸਾਹਿਬ, ਉਧਰ ਸਰੋਵਰ ਵਧੀਆ ਸਾਰਾ, ਬਹੁਤ ਸੁੰਨ ਕਰਨ ਵਾਲਾ ਪਾਣੀ ਹੈ। ਠੀਕ ਹੈ ਜੀ, ਬਾਕੀ ਚੱਲੀਏ, ਟਾਈਮ ਹੁੰਦਾ, ਮੌਸਮ ਵੀ ਖਰਾਬ ਹੁੰਦਾ। ਕਰਤਾ ਬਾਈ ਸਾਰਾ ਮੌਸਮ ਖਰਾਬ, ਚਿੱਟਾ ਚਿੱਟਾ ਹੋ ਗਿਆ ਸਾਰਾ ਏ ਟੂ ਜ਼ੈਡ। ਠੀਕ ਆ, ਧੁੰਦ ਵਿੱਚ ਜਾਉਂਗੇ ਹੁਣ, ਨਾ ਤਾਂ ਨੀਚੇ ਕੋ ਦਿਖਦਾ। ਚਾਹੁੰਦੇ ਹਾਂ ਬਾਈ ਆਉਂਦਾ ਟਾਈਮ ਬਾਈ ਪੌੜੀਆਂ ਦਾ ਸਹਾਰਾ ਨਾ ਦਿਓ, ਪਲੇਨ ਰਸਤੇ ਨੂੰ ਆਇਆ ਕਰੋ ਜਦੋਂ ਉਤਰਨਾ ਹੁੰਦਾ ਹੈ। ਖੜਮੀ ਚੜਾਈ ਤੇ ਸਪੀਡ ਵੱਧ ਜਾਂਦੀ, ਮੁੜ ਕੇ ਰੁਕਿਆ ਨਹੀਂ ਜਾਂਦਾ, ਪਲੇਨ 'ਚ ਰੁਕਿਆ ਲੰਘ ਜਾਂਦਾ ਬਾਈ। ਠੀਕ ਆ, ਆਪਣੇ ਪੈਰ ਦੇਖ ਕੇ ਫਸਾ ਕੇ ਰੁਕੋ। ਗਿੱਲੇ 'ਚ ਪਲੇਨ ਪੱਥਰ ਪਾਣੀ ਪੈਰ ਫਸਾਉਣ ਇੱਕ ਤਾਂ ਜਿੱਥੇ ਅੜਿੱਕਾ ਜਿਹਾ ਹੁੰਦਾ ਇੱਕਣਾ ਆਹ ਆ ਗਿਆ, ਆਹ ਆ ਗਿਆ, ਆਹ ਆ ਗਿਆ, ਆਹ ਇਸ ਤਰ੍ਹਾਂ ਇਸ ਤਰ੍ਹਾਂ। ਠੀਕ ਹੈ ਬਾਈ, ਇਹ ਆ ਇੱਕ ਨੀਚੇ ਦਾ, ਇਹ ਗੁਰਦੁਆਰੇ ਦੇ ਕੋਲੇ ਆ। ਜਿੱਕਣਾ ਹੁਣ ਬਰਫ਼ ਬੁਰਫ਼ ਪੈ ਜਾਂਦੀ, ਸੰਗਤਾਂ ਕੱਢਣੀਆਂ ਪੈਂਦੀਆਂ, ਉਹਦੇ ਲਈ ਐਚ ਬਣਿਆ ਵਾ ਦੇਖੋ। ਆਹ ਹੈਲੀਪੈਡ ਉੱਪਰ ਵਾਲਾ, ਦੂਆ ਨੀਚੇ ਵਾਲਾ ਜੀ। ਬਾਬੇ ਹੋਇਆ ਘੋੜਾ ਸਟੇਸ਼ਨ, ਉਹਦੇ ਤੱਕ ਘੋੜੇ ਆਉਂਦੇ ਆ। ਆਹ ਦੇਖ ਲਓ ਨੀਚੇ ਇੰਨਾ ਕੁ ਬੜੇ ਟੈਂਟ ਹੈ, ਉਹਦੇ ਉੱਪਰ ਇੱਥੇ ਤੱਕ ਘੋੜੇ ਆਉਂਦੇ ਆ। ਇਸ ਤੋਂ ਗਾਹਾਂ ਜਾਂ ਟੋਕਰੀ ਜਾਂ ਪੈਦਲ ਜਾਣਾ ਪੈਣਾ ਆਪਾਂ ਨੂੰ। ਠੀਕ ਹੈ ਜੀ, ਬਾ ਆਹੀ ਆ ਘੋੜਾ ਸਟੇਸ਼ਨ ਲਾਸਟ, ਇੱਥੇ ਗਾਹਾਂ ਨਹੀਂ ਜਾਂਦੇ ਜੀ। ਘੋੜੇ ਯਾਰ ਕੰਮ ਬਹੁਤ ਖਰਾਬ ਕਰਦੇ ਆ ਉਰੇ, ਇੱਕ ਤਾਂ ਚਿੱਕੜ ਕਰ ਦਿੰਦੇ, ਉੱਪਰ ਤੇ ਗੋਹੇ ਨਾਲ ਰਸਤਾ ਸਾਰਾ ਗੰਦਾ ਕਰ ਦਿੰਦੇ ਆ, ਤਿਲਕਣ ਹੋ ਜਾਂਦੀ ਉਰੇ ਬਹੁਤ। ਘੋੜੇ ਤਾਂ ਮੈਂ ਕਹਿੰਦਾ ਵਾ ਸਿਰਫ ਬਜ਼ੁਰਗਾਂ ਲਈ ਹੋਣੇ ਚਾਹੀਦੇ ਆ, ਨਿਆਣਿਆਂ ਨੂੰ ਚਲੋ ਟੋਕਰੀ 'ਚ ਲੈ ਕੇ ਜਾ ਸਕਣਾ ਠੀਕ ਆ, ਕਿਉਂਕਿ ਬੰਦੇ ਨੂੰ ਬੰਦਾ ਲੈ ਕੇ ਜਾਣਾ ਬੜਾ ਔਖਾ ਹੈ। ਠੀਕ ਆ, ਘੋੜਾ ਤਾਂ ਚਲੋ ਲੈ ਜਾਊ, ਪਰ ਜਵਾਕ ਤਾਂ ਚਲੋ ਟੋਕਰੀ ਮੈਂ ਜਾ ਸਕਦੇ ਆ ਸੌਖੇ ਜੇ। ਬਾਕੀ ਜਿਹੜੇ ਹੁਣ ਬੰਦੇ ਕਾਇਮ ਹੈ, ਠੀਕ ਉਮਰ ਦੇ ਹਨਾ, ਉਹ ਵੀ ਘੋੜੇ ਟੋਕਰੀਆਂ ਮੈਂ ਜਾ ਰਹੇ ਹੈ। ਵੀ ਤੁਹਾਡੇ ਉਰੇ ਆਈ ਦੇ ਸ਼ਰਧਾ ਦਾ ਕਿਆ ਫਾਇਦਾ ਹੋਇਆ ਜੇ ਤੁਸੀਂ ਆਪ ਨਹੀਂ ਪਹੁੰਚੇ ਆਪਣੀ ਮਿਹਨਤ ਨਾਲ। ਸ਼ਰਧਾ ਤਾਂ ਤੁਹਾਡੀ ਸਾਰੀ ਵੀ ਘੋੜੇ ਪਾ ਆ ਬੰਦੇ ਪਾ ਲੱਗੂਗੀ ਜਿਹੜਾ ਤੁਹਾਨੂੰ ਲੈ ਕੇ ਜਾਊਗਾ। ਠੀਕ ਨਹੀਂ ਜੀ? ਜਿਹੜੇ ਹੁਣ ਤੁਰ ਕੇ ਨੀਚੇ ਤੋਂ ਉੱਪਰ ਤੱਕ ਗਏ ਡੀ ਸੀ ਪਾ, ਉਹਨਾਂ ਦੇ ਲੱਗਣੀ ਸ਼ਰਧਾ ਤਾਂ।
ਉਤਰੇ ਤੇ ਤੇ ਬਾਈ ਮੈਨੂੰ ਸਾਥੀ ਮਿਲ ਗਿਆ ਇੱਕ ਸਰਹੰਦ ਤੋਂ ਬਾਈ। ਬਾਈ ਕੀ ਨਾਮ ਆਪਣਾ?
ਜਗਦੀਪ ਸਿੰਘ ਵੀਰੇ,
ਜਗਦੀਪ ਸਿੰਘ। ਪਿੰਡ ਕਿਹੜਾ ਬਾਈ?
ਸਰਹੰਦ ਫਤਿਹਗੜ੍ਹ ਸਾਹਿਬ ਵੀਰੇ।
ਸਰਹੰਦ ਫਤਿਹਗੜ੍ਹ ਸਾਹਿਬ ਪਿੰਡ ਹੈ ਬਾਈ ਦਾ। ਬਾਈ ਆਪਣੇ ਟੋਲੇ 'ਚ ਸਭ ਤੋਂ ਮੂਹਰੇ, ਮੈਂ ਆਪਣੇ ਟੋਲੇ 'ਚ ਮੂਹਰੇ ਆ, ਹਾਂ ਕਰਕੇ ਸਾਡੀ ਜੋੜੀ ਰਲ ਗਈ। ਪਾਣੀ ਪੀਏ ਬਾਈ ਉਰੇ? ਸਾਫ ਹੀ ਹੈ ਹਨਾ ਬਾਈ।
ਪਾਣੀ ਪੀ ਲਾਂਗੇ। ਹੂੰ।
ਪਾਣੀ ਤਾਂ ਨਹੀਂ ਪੀ ਲਿਆ। ਅਸੀਂ ਆਪਣੇ ਬੰਦਿਆਂ ਤੋਂ ਬਾਈ ਅੱਧਾ ਪੌਣਾ ਕਿਲੋਮੀਟਰ ਅੱਗੇ ਹੋ ਗਏ ਨਾ ਆਰਾਮ ਨਾਲ।
ਹਾਂਜੀ ਹਾਂਜੀ ਹਾਂ।
ਬਾਈ ਇਹਦਾ ਬਾਈ ਵੀ ਇੱਕ ਉਹ ਵੀ ਥੋੜਾ ਸੁਸਤ ਜਾਏ, ਪਿੱਛੇ ਪਿੱਛੇ ਆਉਂਦੇ ਆ।
ਉਹਦਾ ਅਸੀਂ ਬਹੁਤ ਪਿੱਛੇ ਹਾਂ।
ਅੱਜ ਤਾਂ ਬਾਈ ਹਿੰਮਤ ਹੀ ਮਾਰ ਕੇ ਪਹੁੰਚਣ ਵਾਲੇ ਹੋ ਗਏ, ਨੇੜੇ ਲੱਗਣ ਵਾਲੇ।
ਲੱਗ ਹੀ ਰਵੇ।
ਹਾਂ ਬਸ ਦਸ ਪੰਦਰਾਂ ਮਿੰਟ ਦਾ ਰਾਹ ਹੋਰ ਬਾਈ, ਸੁੱਕੇ ਮਨ ਹੋ ਜਾ ਯਾਰ। ਬਾਈ ਜਿਵੇਂ ਪੰਜ ਛੇ ਦਾ ਪਾਵਰ ਦੀ ਮੋਟਰ ਚੱਲਦੀ ਹੁੰਦੀ ਆ ਨਾ, ਉਨੀ ਆਵਾਜ਼ ਆ। ਬਾਕੀ ਤੁਹਾਨੂੰ ਸੁਣਦੀ ਹੋਣੀ ਆ। ਉਹ ਬਰਫ਼ ਜੰਮੀ ਚੱਟੀ ਚੱਟੀ ਜੀ, ਬਾਕੀ ਪਾਣੀ ਖੁਰ ਕੇ ਥੱਲੇ ਜਾਂਦਾ। ਪਾਣੀ ਦਾ ਸਵਾਦ ਜਮਾਂ ਹੀ ਫਿਲਟਰ ਵਾਲਾ ਏ, ਐਨ ਪੱਥਰ ਵਾਲਾ ਸਵਾਦ, ਠੰਡਾ ਇੰਨਾ ਏ ਬਸ ਪੁੱਛੋ ਨਾ, ਸੋਨੇ ਕਰਦਾ ਹੱਥ। ਜਿਹੜਾ ਆਹ ਦਰਖਤ ਹੈ ਨਾ, ਇਹ ਖੋਖਲਾ ਵਿੱਚੋਂ ਉਹਦੇ ਬਾਬਾ ਮੋਦਨ ਸਿੰਘ ਜੀ ਨੇ ਖੋਜ ਕਰੀ ਤੀ ਹੇਮਕੁੰਟ ਸਾਹਿਬ ਦੀ, ਜਾਣੀ ਕਿ ਜਿਹੜੇ ਮੇਨ ਜਿਨ੍ਹਾਂ ਨੂੰ ਪਤਾ ਲੱਗਿਆ ਤਾਂ ਹੇਮਕੁੰਟ ਸਾਹਿਬ ਬਾਰੇ ਵੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਪੁਰਾਣੇ ਜਨਮ 'ਚ ਉੱਥੇ ਭਗਤੀ ਕੀਤੀ ਹੈ। ਇਹ ਬਾਬਾ ਮੋਦਨ ਸਿੰਘ ਜੀ ਦਾ ਗੁਰਦੁਆਰਾ ਹੈ, ਗੋਬਿੰਦ ਘਾਟ ਹੈ ਨਾ ਬਾਈ ਇਹ, ਗੋਬਿੰਦ ਘਾਟ 'ਚ ਜਿੱਥੇ ਆਪਾਂ ਮੱਥਾ ਟੇਕਦੇ ਹਾਂ। ਇਹ ਖੋਖਲਾ ਦਰਖਤ ਇੰਨੇ ਸਾਲਾਂ ਦਾ ਫਿਰ ਵੀ ਹਰਾ ਪਿਆ ਹੈ, ਇਹਦੇ ਵਿੱਚ ਰਹਿਣ ਤੇ ਤੇ ਜਾਣੀ ਕਿ ਉੱਥੋਂ ਪਤਾ ਲੱਗਿਆ ਵੀ ਹਾਂ ਹੇਮਕੁੰਟ ਸਾਹਿਬ ਬਾਬਾ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਪਿਛਲੇ ਜਨਮ 'ਚ ਭਗਤੀ ਕੀਤੀ ਸੀਗੀ। ਉਰੇ ਤੋਂ ਸ਼ੁਰੂਆਤ ਹੋਈ ਤੀ ਹੇਮਕੁੰਟ ਸਾਹਿਬ ਦੀ ਜਾਣੀ ਕਿ। ਠੀਕ ਹੈ, ਉਰੇ ਲਿਖਿਆ ਵਾ ਵੀ ਹੈ, ਦੇਖ ਲਓ ਮਿੱਤਰੋ। ਨੀਚੇ ਆ ਗਏ ਕਾਫੀ, ਆਪਾਂ ਗਿਆਰਾਂ ਵਜੇ ਤੁਰੇ ਤੇ ਤਿੰਨ ਵੱਜ ਗਏ, ਤਿੰਨ ਸਾਢੇ ਤਿੰਨ। ਤੇ ਬਾਕੀ ਅੱਠ ਤੇ ਪੱਗ ਪਤਾ ਨਹੀਂ ਕਿੱਥੇ ਆ। ਬਾਕੀ ਨੀਚੇ ਜਾ ਕੇ ਮਿਲਦੇ ਆ, ਮੋਟਰਸਾਈਕਲਾਂ ਕੋਲ ਪਹੁੰਚਣ ਚੱਲਿਆ ਮੈਂ। ਪਹੁੰਚ ਕੇ ਫੇਰ ਉਹਨਾਂ ਨੂੰ ਦੇਖਦੇ ਤੇ ਜੇ ਰੇਂਜ ਮਿਲ ਗਈ ਫੋਨ ਫੋਨ ਕਰੂੰਗੇ। ਤੇ ਬਾਕੀ ਸੰਗਤਾਂ ਕਾਫੀ ਆ ਵੀ ਰਹੀਆਂ, ਬਹੁਤੀਆਂ ਕੱਟ ਵੀ ਰਹੀਆਂ ਤੇ ਜਾ ਰਹੇ ਹਾਂ, ਹੁਣ ਦੇਖਦੇ ਹਾਂ ਬਾਈ। ਠੀਕ ਹੈ, ਹੂੰ ਤਾਂ ਕਾਫੀ ਆ ਰਹੀਆਂ ਬਾਈ। ਚਾਰ ਵਜੇ ਚੱਲੇ ਹੁਣ ਇਹਨਾਂ ਦਾ ਗਿਆ ਕੋਈ ਫਰਕ ਨਹੀਂ। ਧੰਨਵਾਦ ਵੀਰੇ, ਹੁਣ ਇਹਨਾਂ ਗਿਆ ਕੋਈ ਫਾਇਦਾ ਨਹੀਂ। ਬਾਈ ਨੇ ਟੌਫੀ ਦਈ ਯਾਰ, ਧੰਨਵਾਦ ਬਾਈ ਦਾ। ਤੇ ਕਿਉਂਕਿ ਹਾਲ ਤਾਂ ਇਹਨਾਂ ਦੇ ਚੌਥੇ ਹਿੱਸੇ ਦੇ ਅੱਧ ਵਿੱਚ ਵੀ ਨਹੀਂ ਪਹੁੰਚੇ। ਜਿਹੜਾ ਟਾਈਮ ਹੈ ਰਾਤ ਦਾ ਹਨੇਰਾ ਕਰੋਗੇ ਤੇ ਦੋ ਤਿੰਨ ਵਜੇ ਤੱਕ ਤਾਂ ਰੂਮ ਸਾਰੇ ਆਲਰੇਡੀ ਬੁੱਕ ਹੋ ਜਾਂਦੇ ਆ। ਹੁਣ ਰਾਤ ਨੂੰ ਇਹਨੇ ਹੈਰਾਨ ਹੋਣਾ। ਇਹਦਾ ਸਫ਼ਰ ਤਾਂ ਜਿਹੜਾ ਹੈਗਾ ਏ ਉਹ ਸਿਰਫ ਤੜਕੇ ਦਾ ਹੈ। ਤੜਕੇ ਨੂੰ ਜੇ ਤੁਸੀਂ ਕਾਇਮ ਹੋ ਕੇ ਨਿਕਲ ਗਏ, ਜਿੰਨੀ ਸਾਝਰੇ ਜਾਓਗੇ ਉਨਾ ਛੇਤੀ ਪਹੁੰਚੋਗੇ, ਉਨੇ ਤੁਹਾਨੂੰ ਕਮਰੇ ਖਾਲੀ ਮਿਲਣਗੇ। ਠੀਕ ਹੈ ਜੀ, ਲੇਟ ਗਏ ਦਾ ਕੋਈ ਫਾਇਦਾ ਨਹੀਂ। ਨੀਂਦਾਂ ਉੱਥੇ ਜਾ ਕੇ ਪੂਰੀਆਂ ਕਰ ਸਕਦੇ ਆਪਾਂ, ਸਵੇਰ ਦੀ ਨੀਂਦ ਆਪਾਂ ਛੱਡਣੀ ਪੈਣੀ ਆ। ਚਲੋ ਜੀ ਚੱਲਦੇ ਆਪਾਂ ਵੀ। ਇੰਨੇ ਕਾਫੀ ਸੰਗਤਾਂ ਮੁੜ ਵੀ ਗਈਆਂ। ਠੀਕ ਆ, ਜਾ ਰਹੇ ਹਾਂ। ਤੇ ਪਾਣੀ ਦੀ ਆਵਾਜ਼ ਪੂਰੀ ਐਨ ਗੂੰਜਦੀ ਹੈ ਸਾਰੇ ਰਾਹ ਹੁੰਦੀ ਇਹ। ਉਹ ਦੇਖੋ ਉੱਤੋਂ ਦੇ ਟਾਈਮ ਹੈ ਜਿੱਕਣ ਆਪਾਂ ਪੰਦਰਾਂ ਮਿੰਟ ਮਾ ਜਿੰਨਾ ਡਿਸਟੈਂਸ ਕਵਰ ਕਰਦੇ ਆ ਉਤੋਂ ਦੇ ਟਾਈਮ ਉਹਨਾਂ ਜਿੰਨਾ ਟਾਈਮ ਆਪਾਂ ਨੇ ਪੰਦਰਾਂ ਮਿੰਟ 'ਚ ਡਿਸਟੈਂਸ ਕਵਰ ਕਰਿਆ ਹਨਾ, ਉਹਨਾਂ ਡਿਸਟੈਂਸ ਕਵਰ ਕਰਨੇ ਨੂੰ ਚੜ੍ਹਨੇ ਟਾਈਮ ਤੁਹਾਨੂੰ ਘੰਟਾ ਆਰਾਮ ਨਾਲ ਲੱਗ ਜਾਣਾ, ਘੰਟਾ ਪੰਤਾਲੀ ਮਿੰਟ ਆਰਾਮ ਨਾਲ। ਠੀਕ ਹੈ ਜੀ। ਹੂੰ ਲਓ ਜੀ ਬਾਬੇ, ਇੱਕ ਸਾਥੀ ਮੇਰਾ ਹੋਰ ਮਿਲ ਗਿਆ। ਕੀ ਹਾਲ ਹੈ ਬਾਈ?
ਵਧੀਆ ਬਈ।
ਕਿਹੜਾ ਪਿੰਡ ਆਪਣਾ?
ਲੰਡੇ।
ਲੰਡੇ?
ਹਾਂਜੀ।
ਉਹ ਕਿੱਥੇ ਗੋਇਆ?
ਰੋਡੇ ਸੰਤਾ ਭਿੰਡਰਾਂ ਸੰਤਾਂ ਦੇ ਨਾਲ।
ਅੱਛਾ ਅੱਛਾ, ਠੀਕ ਹੈ। ਨਾਮ ਕੀ ਹੈ ਵੀਰੇ ਆਪਣਾ?
ਜਗਤਾਰ ਸਿੰਘ।
ਠੀਕ ਹੈ। ਤੇ ਇਹ ਬਾਈ ਵੀ ਮੇਰੇ ਨਾਲ ਇਕੱਲਾ ਹੀ ਰਹਿ ਗਿਆ ਮੂਹਰੇ। ਬਾਈਆਂ ਦੀ ਅੱਠ ਬੰਦਿਆਂ ਦੀ ਜੋੜੀ ਦੀ, ਸੱਤ ਪਿੱਛੇ ਆ। ਬਾਈ ਮੇਰੇ ਨਾਲ ਇਕੱਲਾ ਹੀ ਚੱਲ ਜਾ ਰਿਹਾ ਸ਼ੌਕ ਦਾ। ਅਸੀਂ ਤਾਂ ਬਾਈ ਪਹੁੰਚਣ ਵਾਲੇ ਹੋ ਗਏ ਜਿੱਥੇ ਮੋਟਰਸਾਈਕਲਾਂ ਦੀ ਪਾਰਕਿੰਗ ਹੈ। ਬਸ ਸੌ ਮੀਟਰ ਹੈਗਾ, ਦੋ ਸੌ ਆ ਪਹੁੰਚ ਗਏ। ਗੱਡੀ ਆ ਗਈ ਬਾਈ, ਰੁਕਿਓ ਬਾਈ। ਲੱਗ ਗਿਆ ਟਿਕਾਣੇ ਪਾ। ਬਾਈਆਂ ਦਾ ਮੋਟਰਸਾਈਕਲ ਵੀ ਉਹ ਉੱਥੇ ਖੜਾ ਸਾਹਮਣੇ, ਚਾਰ ਮੋਟਰਸਾਈਕਲ ਇਹਨਾਂ ਦੇ, ਤੇ ਮੈਂ ਇੱਧਰ ਲੱਗ ਗਿਆ। ਉਰੇ ਜਿੱਦਣ ਪਾਰਕਿੰਗ ਲੱਗਦੀ ਸਾਰਾ ਭਰਿਆ ਉਹਦਾ ਇਹ। ਮੈਨੂੰ ਲੱਗਦਾ ਜਿਹੜੇ ਕੱਲ ਜਾਣੇ ਵਾਲੇ ਤੇ ਮੁੜਨੇ ਵਾਲੇ ਤੇ ਉਹਨਾਂ ਦੇ ਮੋਟਰਸਾਈਕਲ ਲੰਘ ਗਏ। ਤੇ ਆਪਣਾ ਪਲੈਟੀਨਾ ਆ ਖੜਾ, ਬੁਲਟ ਆ ਖੜਾ ਜੀ। ਹੁਣ ਜਦ ਤੱਕ ਉਹ ਨਹੀਂ ਆਉਂਦੇ ਆਪਾਂ ਆਰਾਮ ਨਾਲ ਆਨੰਦ ਮਾਣਾਂਗੇ ਉਰੇ ਸਮੁੰਦਰ ਦਾ, ਨਹੀਂ ਇਹਦਾ ਨਹਿਰ ਦਾ। ਠੀਕ ਹੈ, ਬੈਠੀ ਹੁਣ ਘੜੀ ਕੁ। ਬਾਕੀ ਦੇਖੋ ਵਿਊ ਵਧੀਆ ਪੂਰਾ ਸਿਰੇ ਵਾਲਾ। ਬਾਈ ਉੱਪਰ ਤੇ ਨਹੀਂ ਉਤਰੇ ਤੇ ਆਪਾਂ ਤੇ ਗੋਬਿੰਦ ਘਾਟ ਆਏ ਗੁਰਦੁਆਰਾ ਸਾਹਿਬ 'ਚ, ਤੇ ਉਰੇ ਸਾਹਮਣੇ ਸਾਡਾ ਉਹ ਹੈ ਬਿਸਤਰਾ ਲੱਗਿਆ ਵਾ। ਤੇ ਬਾਬਾ ਜੀ ਦੇ ਕੋਲ ਮੈਂ ਪੂਰੇ ਫੋਨ ਚਾਰਜ ਲਾਇਆ ਸੀ, ਤੇ ਉਹ ਕਹਿੰਦੇ ਵੀ ਤੂੰ ਹੁਣ ਗਠੜੀ ਘਰੇ ਸਾਂਭ, ਹੁਣ ਮੈਂ ਰਜਿਸਟਰ ਫੜਾ ਦੋ ਤੁਹਾਨੂੰ, ਮੈਂ ਦਿਖਾਉਣਾ ਖੜ ਜਾ। ਦੇਖੋ ਆਹ ਹਿਸਾਬ ਕਿਤਾਬ ਲਿਖਣਾ ਦੱਸਤਾ ਵੀ ਜਿਹੜਾ ਆਇਆ ਬਾ ਨਾਂ ਨੂੰ ਲਿਖ ਕੇ, ਪਰਚੀਆਂ ਏਰੀਆ ਲਿਖ ਕੇ, ਤੇ ਸਾਹਮਣੇ ਅਸੀਂ ਪਏ ਆ। ਠੀਕ ਹੈ, ਆ ਮੈਂ ਚਾਰਜ ਲਾਉਣਾ ਤਾਂ ਬਾਬਾ ਕਹਿੰਦਾ ਉਰੀ ਬੈਠ ਪਿਆ, ਤੈਨੂੰ ਗਠੜੀ ਘਰ ਸੰਭਾਲਤਾ ਨਹੀਂ ਉਹ ਆਪਣਾ ਕੰਬਲ ਘਰ ਸਾਰਿਆਂ ਨੂੰ ਦੇਣੇ ਜਿੰਨੇ ਬੰਦੇ ਉਹਨਾਂ ਨੂੰ ਇੱਕ ਇੱਕ। ਹੂੰ ਆਹ ਦੇਖੋ ਬਾਈ, ਵਿੱਦਿਆ ਪੜ੍ਹਾਈ ਦਾ ਕਿੱਡਾ ਬੜਾ ਦਰਖਤ ਹੋਇਆ ਵਾ ਇਹ। ਜਿਹੜੀ ਵਿੱਦਿਆ ਪੜ੍ਹਾਈ ਆਪਾਂ ਕਿਤਾਬਾਂ 'ਚ ਰੱਖਦੇ ਆ ਨਾ, ਉਹਦਾ ਬੂਟਾ ਦਰਖਤ ਦੇਖੋ ਕਿੱਡਾ ਬੜਾ ਹੋਇਆ ਵਾ, ਐਨ ਵਧੀਆ। ਬਸ ਜਾ ਰਹੇ ਘਰ ਨੂੰ ਬਾਈ। ਠੀਕ ਹੈ, ਬਾਕੀ ਮਾਹੌਲ ਦੇਖ ਰਹੇ ਆ। ਉਹ ਪਤਾ ਨਹੀਂ ਬਿਜਲੀ ਘਰ ਆ ਉੱਥੇ ਤਾਂ ਥੱਲੇ। ਹੂੰ ਬਾਕੀ ਉਹ ਪੋਪਲਾਈਨ ਲੱਗੀ ਹੋਈ ਆ ਰਸਤਾ ਬਣਾਉਣਾ ਹੋਰ। ਤੇ ਠੰਡੀ ਹਵਾ ਲੱਗਦੀ ਹੈ, ਜੈਕਟਾਂ ਪੈ ਗਈਆਂ ਬਾਈ ਮੀਂਹ ਪੈਣੇ ਕਰਕੇ। ਬਾਕੀ ਤਾਂ ਠੀਕ ਹੈ ਕੰਮ। ਲੈਂਦੀ ਉਹ ਦੇਖੋ ਬਾਈ, ਆ ਸ਼ਹਿਰ ਵਸਿਆ ਵਾ ਉੱਪਰ, ਐ ਜਮਾ ਪਹਾੜ ਦੇ ਉੱਪਰ। ਪਤਾ ਨੀ ਕਿਹੜਾ ਆਉਣ ਜਾਣਾ ਹੋਣਾ ਨਾ ਵੀ ਉਹਨਾਂ ਦਾ।
ਸੱਜੇ ਨੂੰ ਸੱਜੇ ਨੂੰ। ਲੋ ਜੀ ਬਾਈ, ਵਿਆਹ ਵੀ ਦੇ ਗਿਆ ਸਾਡੇ ਕੋਲ, ਦੂਲਾ ਬਿਠਾਇਆ ਉੱਪਰ ਉਹ ਹਰ ਰੱਥ ਪਾ। ਬਾਏ ਬਾਈ, ਚੱਲ ਪਏ, ਦੇਹਰਾਦੂਨ ਪਹੁੰਚ ਗਏ ਬਾਈ ਆਪਾਂ। ਜਨਰੇਟਰ ਨਾਲ ਚੱਲਦਾ ਵੀ। ਹੂੰ। ਹਾਂਜੀ ਬਾਈ, ਦੇਹਰਾਦੂਨ ਪਹੁੰਚ ਗਏ ਆਪਾਂ ਤੇ ਰਾਤ ਦਾ ਸਫ਼ਰ ਕਰ ਰਹੇ ਹਾਂ ਪੂਰਾ ਜੋਰਾਂ ਸ਼ੋਰਾਂ ਨਾਲ, ਥੱਕੇ ਵੇ ਬਹੁਤ। ਠੀਕ ਹੈ ਜੀ, ਤੇ ਜਾ ਰਹੇ, ਟ੍ਰੈਫਿਕ ਬਹੁਤ ਆ ਉਰੇ ਉੱਤਰਾਖੰਡ 'ਚ, ਨਹੀਂ ਦੇਹਰਾਦੂਨ 'ਚ, ਤੇ ਬਾਕੀ ਤਾਂ ਠੀਕ ਹੈ, ਆਨੰਦ ਆ ਰਿਹਾ ਬਾਈ। ਲਓ ਜੀ ਬਾਬਿਓ, ਆਪਾਂ ਪਹੁੰਚ ਚੁੱਕੇ ਆਂ ਜਿੱਥੇ ਆਪਾਂ ਨੇ ਚੱਪਲਾਂ ਲਈ ਦੀਆਂ, ਉਹ ਦੁਕਾਨ ਪਿੱਛੇ ਆ ਚੱਪਲਾਂ ਵਾਲੀ। ਤੇ ਰਾਤ ਦੇ ਗਿਆਰਾਂ ਕੁ ਵੱਜ ਗਏ, ਟਰੈਵਲਿੰਗ ਚੱਲ ਰਹੀ ਹੈ। ਦੇਖਦੇ ਹੁਣ ਕਿੱਥੇ ਸਟੇ ਕਰਨੀ। ਬਾਕੀ ਸਾਡੇ ਬੰਦੇ ਹਲੇ ਬਹੁਤ ਪਿੱਛੇ ਆ, ਬਹੁਤ ਹੀ ਜ਼ਿਆਦਾ। ਮੈਂ ਤੇ ਹੈਪੀ ਅੱਗੇ ਆ ਗਏ। ਠੀਕ ਹੈ ਬਾਈ, ਤੁਹਾਨੂੰ ਦਿਖਾਉਂਦੇ ਆ। ਦੁਕਾਨਾਂ ਦੁਕਾਨਾਂ ਉਰੇ ਬੰਦ ਹੋ ਗਈਆਂ ਸਾਰੀਆਂ ਟੋਟਲੀ, ਕੋਈ ਕੋਈ ਖੁੱਲੀ ਆ। ਠੰਡਾ ਪੀਣ ਲੱਗੇ ਬਾਕੀ ਨੀਂਦ ਨੂੰ ਉਤਾਉਣੇ ਤੇ। ਬਾਕੀ ਚਲੋ ਦੇਖਦੇ ਹਾਂ। ਆਹ ਖੜਾ ਆਪਣਾ ਮੋਟਰਸਾਈਕਲ, ਉਹ ਸਾਹਮਣੇ ਦੁਕਾਨ ਜਿਹੜੀ ਦੇਖੀ ਬੂਟਾਂ ਵਾਲੀ, ਇੱਧਰਲੀ ਸਾਈਡ ਤੇ ਟਰੱਕ ਲੰਘਿਆ ਹੁਣ ਇਹ, ਉਹ ਦੇਖੋ ਹਾਂ ਵਾਲੀ। ਠੀਕ ਹੈ, ਤੇ ਬਸ ਠੰਡਾ ਪੀ ਲਈਏ, ਫਿਰ ਚੱਲਦੇ ਖਾਣ ਨੂੰ। ਇਹਨੇ ਹੌਲੀ ਹੌਲੀ ਚੱਲੀਏ, ਜਾਂ ਉਹ ਵੀ ਰਲ ਜਾਓਗੇ।